ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਹ ਸਿੰਕ, ਔਰ ਸਾਡਾ ਸਿੰਕ ਬਹੁਤ ਗੰਦਾ ਹੋਇਆ ਪਿਆ, ਜਿਵੇਂ ਕਿ ਤੁਸੀਂ ਵੇਖਦੇ ਹੋ। ਇਹ ਅਸੀਂ ਲਿਆ ਹੈ ਰੈੱਡ ਵਾਲਾ ਹਾਰਪਿਕ। ਦੇਖਦੇ ਹਾਂ ਇਹਦੇ ਨਾਲ ਕਿ ਸਿੰਕ ਸਾਫ਼ ਹੋ ਸਕਦਾ। ਟੂਟੀਆਂ ਜਿਸ ਤਰ੍ਹਾਂ ਕਿ ਸਾਫ਼ ਹੋ ਜਾਂਦੀਆਂ ਵਾ, ਤੇ ਅਸੀਂ ਟਰਾਈ ਕਰਨ ਲੱਗੇ ਹਾਂ ਕਿ ਜੇ ਟੂਟੀਆਂ ਸਾਫ਼ ਹੋ ਸਕਦੀਆਂ ਤੇ ਸ਼ਾਇਦ ਸਿੰਕ ਵੀ ਸਾਫ਼ ਹੋ ਸਕਦਾ ਵਾ। ਦੇਖਦੇ ਹਾਂ ਇਹਦੇ ਨਾਲ ਟਰਾਈ ਕਰਕੇ ਔਰ ਤੁਹਾਨੂੰ ਵੀ ਦਿਖਾਉਂਦੇ ਹਾਂ ਜੇ ਸਾਫ਼ ਹੋ ਗਿਆ। ਲਓ ਜੀ, ਇਹ ਫਟਕੜੀ ਦੇ ਦਾਗ ਲੱਗ ਗਏ ਸੀ, ਅਸੀਂ ਤੇ ਫਟਕੜੀ ਰੱਖ ਦਿੱਤੀ, ਸਾਨੂੰ ਨਹੀਂ ਸੀ ਪਤਾ। ਔਰ ਦੇਖਦੇ ਹਾਂ, ਜਿਵੇਂ ਕਿ ਟੂਟੀਆਂ ਤਾਂ ਸਾਫ਼ ਹੋ ਹੀ ਜਾਂਦੀਆਂ। ਲਓ ਜੀ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਟੂਟੀ ਤਾਂ ਸਾਡੀ ਬਹੁਤ ਸਾਫ਼ ਹੋ ਗਈ ਹੈ ਔਰ ਬਹੁਤ ਲੱਗ ਪਈ ਆ ਚਮਕਣ ਇੱਥੇ ਪਾ ਪਾਣੀ, ਔਰ ਸਿੰਕ ਵੀ ਸਾਫ਼ ਹੋ ਗਿਆ ਵਾ। ਇਹ ਦਾਗ ਲੱਗੇ ਸੀ, ਕਾਫੀ ਹੱਦ ਤੱਕ ਲਹਿ ਗਏ ਆ, ਔਰ ਸਿੰਕ ਬਹੁਤ ਹੀ ਸੋਹਣਾ ਵਾਸ਼ ਹੋ ਗਿਆ ਵਾ। ਬਿਲਕੁਲ ਕੁਛ ਵੀ ਨਹੀਂ ਹੁਣ ਇਹਦੇ ਵਿੱਚ ਲੱਗਾ ਰਹਿ ਗਿਆ। ਪਹਿਲਾਂ ਅਸੀਂ ਕਾਫੀ ਦਿਨਾਂ ਤੋਂ ਯੂਜ਼ ਨਹੀਂ ਸੀ ਕੀਤਾ, ਇਸ ਕਰਕੇ ਕਾਫੀ ਗੰਦਾ ਹੋ ਗਿਆ ਸੀ। ਔਰ ਜੇਕਰ ਤੁਹਾਡਾ ਵੀ ਸਿੰਕ ਹੁੰਦਾ ਹੈ ਗੰਦਾ, ਤੇ ਤੁਸੀਂ ਵੀ ਇਹ ਵਾਲਾ ਰੈੱਡ ਹਾਰਪਿਕ ਤੇ ਆਪਣੇ ਸਾਰਿਆਂ ਦੇ ਘਰਾਂ ਵਿੱਚ ਹੁੰਦਾ ਹੀ ਹੈ, ਇਹਦੇ ਨਾਲ ਸਾਫ਼ ਕਰ ਸਕਦੇ ਹੋ। ਟੂਟੀਆਂ ਤਾਂ ਸਾਫ਼ ਹੁੰਦੀਆਂ ਹੀ ਹੁੰਦੀਆਂ ਨੇ, ਤੇ ਸਿੰਕ ਵੀ ਬਹੁਤ ਸੋਹਣਾ ਸਾਫ਼ ਕਰ ਦਿੰਦਾ ਆ। ਲਓ ਜੀ, thank you ਜੀ।